NAWANSHAHR ਦੀ ਬਾਗ ਬਾਰਾਂਦਰੀ, NAWANSHAHR ਦੀ ਬਾਰਾਂਦਰੀ ਆਪ ਜੀ ਨੂੰ ਦਿਖਾਉਂਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੇ ਅੰਦਰ ਅੰਬ ਦਾ ਬੂਟਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ, ਜਿਹਨੂੰ ਅੰਬ ਲੱਗ ਗਏ ਨੇ ਛੋਟੇ ਛੋਟੇ, ਅੰਬਾਂ ਨੂੰ ਬੂਰ ਵੀ ਨਜ਼ਰ ਆਉਂਦਾ ਪਿਆ ਤੇ ਅੰਬੀਆਂ ਵੀ ਲੱਗੀਆਂ ਹੋਈਆਂ। ਸਰਵਣ ਪੁੱਤਰ ਦੀ ਤਸਵੀਰ ਬਣਾਈ ਹੋਈ ਹੈ, ਮਾਤਾ ਤੇ ਪਿਤਾ ਬੈਠੇ ਨੇ। ਸਮੇਂ ਸਮੇਂ ਦੀਆਂ ਗੱਲਾਂ ਪਿਆਰੇ ਸਾਥੀਓ, ਇਸ ਤਰ੍ਹਾਂ ਡੋਲੀ ਤੋਰੀ ਜਾਂਦੀ ਸੀਗੀ। ਇੱਕ ਟਾਈਮ ਦੀਆਂ ਗੱਲਾਂ, ਇੱਕ ਸਮੇਂ ਦੀਆਂ ਗੱਲਾਂ ਕਿ ਜਿਸ ਲੜਕੀ ਦਾ ਵਿਆਹ ਹੋਣਾ ਉਹਨੂੰ ਇਸ ਡੋਲੀ ਦੇ ਵਿੱਚ ਬਿਠਾ ਕੇ ਬਕਾਇਦਾ ਚੁੱਕ ਲਿਆ ਜਾਂਦਾ ਸੀਗਾ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ, ਸਮੇਂ ਦੀ ਚਾਲ ਬਦਲ ਗਈ। ਪੰਜਾਬੀ ਵਿਰਸਾ ਭੰਗੜੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਮਨੋਰੰਜਨ ਨੂੰ ਕਰਨ ਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬੀਆਂ ਦੇ ਅੰਦਰ ਭੰਗੜਾ ਅਤੇ ਗਿੱਧਾ ਬਹੁਤ ਮਸ਼ਹੂਰ ਰਿਹਾ। ਬਹੁਤ ਹੀ ਵਧੀਆ ਬਾਰਾਂਦਰੀ ਦੇ ਅੰਦਰ ਇਹ ਸਟੈਚੂ ਲਿਆ ਕੇ ਰੱਖੇ ਨੇ। ਭੰਗੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਟੈਚੂ ਬਾਰਾਂਦਰੀ ਦੇ ਅੰਦਰ ਰੱਖੇ ਗਏ ਨੇ। ਪਿਆਰੇ ਸਾਥੀਓ, ਬਾਰਾਂਦਰੀ ਦੇ ਵਿੱਚ ਅੱਜ ਬੈਠੇ ਹਾਂ। ਬਾਰਾਂਦਰੀ ਦੀਆਂ ਹਵਾ ਦਾ ਆਨੰਦ ਤਾਂ ਉਸੇ ਤਰ੍ਹਾਂ ਦਾ ਹੀ ਆ। ਠੰਡੀਆਂ ਹਵਾਵਾਂ ਅੱਜ ਵੀ ਆਉਂਦੀਆਂ।
ਸਤਿ ਸ਼੍ਰੀ ਅਕਾਲ ਜੀ, ਛੇਤੀ ਆਓ ਦਵਾ ਦਵ।
ਸਮਾਂ ਬਹੁਤ ਬਦਲ ਗਿਆ। ਸਮੇਂ ਦਾ ਦੌਰ ਹੁੰਦਾ ਸੀ ਕਿ ਜਦੋਂ ਫ੍ਰੀ ਆ ਮੰਨ ਲਓ ਕੰਮ ਕਾਜ ਨਿਬੇੜਦੇ ਹੋਏ, ਸ਼ਹਿਰ ਦੇ ਕੰਮ ਕਾਜ ਨਿਬੇੜਨੇ, ਉਸ ਤੋਂ ਬਾਅਦ ਵਿੱਚ ਬਾਰਾਂਦਰੀ ਦਾ ਗੇੜਾ ਮਾਰਨ ਦੇ ਲਈ ਆਉਣਾ।
ਛੇਤੀ ਆਓ, ਸਤਿ ਸ਼੍ਰੀ ਅਕਾਲ, ਦਵਾ ਦਵ ਇੰਟਰਵਿਊ ਚੱਲ।
ਜਗ੍ਹਾ ਵੀ ਉਹੀ ਹੈ, ਹਵਾਵਾਂ ਵੀ ਉਹੀ ਹੈ, ਪਰ ਸਮੇਂ ਦੇ ਨਾਲ ਨਾਲ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਤਬਦੀਲੀ ਆਈ ਆ। ਕੀ ਕੀ ਬਦਲਿਆ, ਅੱਜ ਗੱਲਾਂ ਬਾਤਾਂ ਬਾਰਾਂਦਰੀ ਦੇ ਵਿੱਚ ਬੈਠ ਕੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ, ਕੀ ਨਾਮ ਜੀ ਆਪਣਾ?
ਅਸ਼ਵਨੀ ਗੌਤਮ।
ਅਸ਼ ਅਸ਼ਵਨੀ ਗੌਤਮ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਨਵਾਂ ਸ਼ਹਿਰ ਦੇ ਵਿੱਚ ਅੱਜ ਆਪਾਂ ਬੈਠੇ ਹਾਂ,
ਜੀ।
ਕਿੰਨਾ ਕੁ ਬਦਲ ਗਿਆ ਲੱਗਦਾ? ਜਵਾਨੀ ਦਾ ਟਾਈਮ ਵੇਖਿਆ ਹੋਵੇਗਾ,
ਬਹੁਤ ਬਦਲਾਅ ਆ ਗਿਆ ਜੀ ਨਵਾਂ ਸ਼ਹਿਰ, ਆਪਣੇ ਨਵਾਂ ਸ਼ਹਿਰ ਕੇ ਸਾਰੇ ਵਿੱਚ ਬਦਲਾਅ ਆ ਗਿਆ।
ਕਿਤੇ ਛੋਟੇ ਛੋਟੇ ਹੁੰਦੇ
ਕਿੰਨਾ ਪਿਆਰ ਮੁਹੱਬਤ ਜੀ ਜੀ ਜੀ,
ਦੀਆਂ ਖੇਡਾਂ ਬਦਲ ਗਈਆਂ, ਇੰਜ ਲੱਗਦਾ ਕਿ ਪਲਟ ਗਈ ਇੱਕ ਸਦੀ ਦੀ ਤਰ੍ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਕੀ ਕੀ ਬਦਲਿਆ ਲੱਗਦਾ?
ਦੇਖੋ ਜੀ, ਅੱਗੇ ਇੰਨੀ ਭਾਈਚਾਰਾ ਸਾਂਝ ਹੁੰਦੀ ਸੀ, ਹੁਣ ਜਿਹੜੇ ਖੂਨ ਆ ਪਾਣੀ ਬਣ ਚੁੱਕੇ ਆ, ਇੱਕ ਦੂਜੇ ਇੰਨੇ ਬੈਰ ਦੁਸ਼ਮਣੀ ਵੱਧ ਗਈ ਆ, ਜਿਹੜਾ ਰਹੇ ਕੁਛ ਨਹੀਂ ਕਹਿ ਸਕਦੇ ਅਸੀਂ।
ਜੀ ਜੀ ਜੀ।
ਅੱਗੇ ਕਿਸੇ ਬਜ਼ੁਰਗ ਨੇ ਕਹਿਣਾ, ਉਹ ਕਾਕਾ ਇੱਥੇ ਨਹੀਂ ਖੇਡਣਾ ਤੁਸੀਂ, ਅਸੀਂ ਉੱਥੇ ਮੁੜ ਕੇ ਜਾਣਾ ਨਹੀਂ।
ਵਾਹ ਜੀ ਵਾਹ।
ਹੁਣ ਇਹ ਕਿ ਜਿੰਨਾ ਤੁਸੀਂ ਮਰਜ਼ੀ ਕਹੀਏ ਬੱਚੇ ਨੂੰ, ਉਹ ਤੁਹਾਡਾ ਕਹਿਣਾ ਨਹੀਂ ਮੰਨੂਗਾ। ਨਵੀਂ ਪੀੜ੍ਹੀ ਜਨਰੇਸ਼ਨ ਇੱਧਰ ਹੀ ਆ ਰਹੀ ਹੈ, ਆ ਗਈ ਹੈ।
ਜੀ ਜੀ।
ਇਸ ਕਰਕੇ ਸਾਡੇ ਟਾਈਮ 'ਚ ਕਿਸੇ ਬਜ਼ੁਰਗ ਨੇ ਕਹਿੰਦਾ, ਕਾਕਾ ਚੌਂਤੇ ਨਹੀਂ ਚੜ੍ਹਨਾ, ਅਸੀਂ ਮੁੜ ਕੇ ਇੱਧਰ ਪੈਰ ਨਹੀਂ ਪਾਉਣਾ।
ਜੀ ਜੀ।
ਲੇਕਿਨ ਹੁਣ ਸਮਾਂ ਬਹੁਤ ਤਬਦੀਲ ਹੋ ਚੁੱਕਿਆ ਜੀ।
ਜੀ।
ਹਾਂਜੀ
ਨਵਾਂ ਸ਼ਹਿਰ ਨੇ ਜ਼ਿਲ੍ਹਾ ਬਣਨ ਤੋਂ ਬਾਅਦ ਕਿਸ ਤਰ੍ਹਾਂ ਦਾ ਇਹਦਾ ਰੁੱਖ ਬਣਿਆ ਤੇ ਕਿੰਨੀ ਕੁ ਤਬਦੀਲੀ ਵੀ ਆਈ ਹੈ?
ਜੀ। ਤਬਦੀਲੀ ਇਹਦੇ ਨਵਾਂਸ਼ਹਿਰ ਬਣ ਤਾਂ ਜਾਊਗਾ, ਲੇਕਿਨ ਨਵਾਂਸ਼ਹਿਰ ਜਿਸ ਤਰ੍ਹਾਂ ਕੋਈ ਸਾਰੇ ਦਫ਼ਤਰ ਆਉਣੇ ਚਾਹੀਦੇ ਸੀਗੇ, ਉਹ ਬਿਲਕੁਲ ਨਹੀਂ ਹਿੱਤ ਕਰ ਰਿਹਾ।
ਜੀ
ਜਿਹਦਾ ਡਿਸਟ੍ਰਿਕਟ ਜੇਲ੍ਹ ਚਾਹੀਦੀ ਹੈ ਜਿਹੜੀ ਫਸਟ ਆ, ਲੇਕਿਨ ਉਹ ਵੀ ਹੈ ਨਹੀਂ।
ਜੀ ਜੀ
ਬਾਕੀ ਜਿਹੜੇ ਦਫ਼ਤਰ ਉਹ ਵੀ ਕੋਈ ਕਿਰਾਏ 'ਤੇ ਬੈਠਾ, ਕਿਸ ਤਰ੍ਹਾਂ ਕੋਈ ਆਪਣੀ ਬਿਲਡਿੰਗ ਨਾ ਕੋਈ ਹੈ ਨਹੀਂ।
ਜੀ।
ਇਸ ਕਰਕੇ ਕੋਈ ਜ਼ਿਲ੍ਹੇ ਦੇ ਲਾਇਕ ਤਾਂ ਹੈ ਨਹੀਂ ਸੀਗਾ।
ਕਿਹੜੀਆਂ ਕਿਹੜੀਆਂ ਦੁਕਾਨਾਂ ਮਸ਼ਹੂਰ ਹੈ ਕਿ ਇੱਕ ਭਾਈਆ ਜਲੇਬੀਆਂ ਵਾਲਾ ਵੀ ਨਵਾਂ ਸ਼ਹਿਰ ਦੇ ਵਿੱਚ ਸੀਗਾ
ਭਾਈਆ ਜਲੇਬੀ ਚੌਂਕ, ਹਾਂਜੀ, ਜਲੇਬੀ ਵਾਲਾ ਭਾਈਆ ਬਹੁਤ ਮਸ਼ਹੂਰ ਸੀਗਾ ਬਈ।
ਜੀ,
ਹੁਣ ਹੁਣ ਵੀ ਜਲੇਬੀ ਕਾਫੀ ਵਿਕਦੀਆਂ, ਬਹੁਤ ਖਾਧੀਆਂ ਜੀ, ਬਹੁਤ ਖਾਧੀਆਂ।
ਖਾਂਦੇ ਹੁੰਦੇ ਸੀਗੇ ਜੀ? ਨਵਾਂ ਸ਼ਹਿਰ ਦੀਆਂ ਕਿਹੜੀਆਂ ਦੁਕਾਨਾਂ ਐਸੀਆਂ ਜਿਹੜੀਆਂ ਅੱਜ ਵੀ ਯਾਦ ਕਰਦੇ ਹੋ ਤੇ ਮਸ਼ਹੂਰ ਹੋਇਆ ਕਰਦੀਆਂ? ਜੀ
ਨਵੇਂ ਸ਼ਹਿਰ ਦੀਆਂ ਜੀ ਆਪਣੇ ਰੇੜੀਆਂ ਬਾਜ਼ਾਰ ਸਾਡੇ ਇੱਦਾਂ ਜੀ, ਆਪਣੇ ਨਵੇਂ ਸ਼ਹਿਰ ਦੇ ਚਾਰ ਚੀਜ਼ਾਂ ਮਸ਼ਹੂਰ ਸੀਗੀਆਂ ਜੀ: ਗੁੜ, ਸ਼ਿਵਾਲਾ, ਰੇੜੀਆਂ, ਬਾਰਾਂਦਰੀ।
ਜੀ ਜੀ ਜੀ।
ਗੁੜ ਸਾਡੇ ਪਿੰਡਾਂ ਦਾ ਮਸ਼ਹੂਰ ਬਹੁਤ ਸੀ, ਲਾਗੇ ਪਿੰਡ ਦਾ ਸਲੋਹ ਵਗੈਰਾ ਸਾਰੇ ਪਿੰਡਾਂ ਦਾ।
ਜੀ
ਸ਼ਿਵਾਲਾ ਮੰਦਰ ਸਾਡੇ ਕਮੇਟੀ ਘਰ ਦੇ ਕੋਲ ਆ ਜੀ।
ਜੀ।
ਨਵੇਂ ਸ਼ਹਿਰ ਦੀਆਂ ਰੇੜੀਆਂ ਬਹੁਤ ਮਸ਼ਹੂਰ ਸੀਗੀਆਂ, ਨਵੇਂ ਸ਼ਹਿਰ ਦੀ ਬਾਰਾਂਦਰੀ।
ਜੀ। ਬਾਰਾਂਦਰੀ ਵੀ ਬਹੁਤ।
ਗੁੜ, ਸ਼ਿਵਾਲਾ, ਰੇੜੀਆਂ, ਬਾਰਾਂ, ਚਾਰ ਚੀਜ਼ਾਂ ਸਾਡੀ ਮਸ਼ਹੂਰ ਸੀਗੀਆਂ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਕਿੰਨੀ ਕੁ ਯਾਦ ਆਉਂਦੀ ਹੈ ਆਪਣੇ ਬਚਪਨੇ ਦੀ?
ਬਹੁਤ ਯਾਦ ਆਉਂਦੀ ਜੀ, ਲੇਕਿਨ ਉਹ ਟਾਈਮ ਨਹੀਂ ਆਉਣਾ ਹੁਣ, ਖੁੰਝ ਗਿਆ ਵਕਤ।
ਟਾਈਮ ਨਹੀਂ ਆਣਾ। ਕਿਤੇ ਜਵਾਨੀ ਦੇ ਅੰਦਰ ਆਪਣੇ ਸਾਥੀ ਜਿਨ੍ਹਾਂ ਦੇ ਨਾਲ ਪੜ੍ਹੇ ਹੋਵੋਗੇ, ਜਿਨ੍ਹਾਂ ਨਾਲ ਖੇਡੇ ਹੋਵੋਗੇ,
ਹਾਂਜੀ, ਬਹੁਤ ਹੈ, ਹੁਣ ਵੀ ਹੈਗੇ ਸਾਡੇ ਨਾਲ ਦੇ ਸਾਥੀ ਸਾਡੀ ਉਮਰ ਦੇ,
ਉਹਨਾਂ ਦੀਆਂ ਕਿੰਨੀਆਂ ਕੁ ਯਾਦਾਂ ਆਉਂਦੀਆਂ?
ਬਹੁਤ ਯਾਦ ਆਉਂਦੇ ਜੀ ਸਾਡੇ।
ਕਿੱਦਾਂ ਦੀ ਯਾਰੀ ਹੁੰਦੀ ਸੀ ਉਸ ਸਮੇਂ ਦੀ?
ਬਹੁਤ ਪੱਕੀ ਯਾਰੀ ਜੀ, ਜੋ ਕਹਿਤਾ ਕਹਿਤਾ, ਪੱਥਰ 'ਤੇ ਲਕੀਰ।
ਜੀ।
ਹੁਣ ਕੋਈ ਨਾ ਕੋਈ ਵਾਅਦਾ, ਨਾ ਕੋਈ ਲੈਣ, ਨਾ ਕੋਈ ਦੇਣ।
ਕਿਉਂਕਿ ਰਿਸ਼ਤੇ ਵੀ ਪਾਕ ਤੇ ਪਵਿੱਤਰ ਹੋਇਆ ਕਰਦੇ ਸਨ।
ਹਾਂਜੀ,
ਕਿੰਨਾ ਫਰਕ ਪੈ ਗਿਆ ਲੱਗਦਾ?
ਅੱਗੇ ਕਹਿੰਦੇ ਜੀ ਆਪਣੇ ਕਹਿੰਦੇ ਹੁੰਦੇ ਸੀ ਸੌ ਦਵਾਈ ਇੱਕ ਘਿਓ, ਸੌ ਚਾਚਾ ਇੱਕ ਪਿਓ।
ਜੀ ਜੀ ਜੀ
ਸੌ ਦਵਾਈਆਂ ਖਾ ਲਣ ਘੇ ਨਹੀਂ ਬਣ ਜਾਣਾ, ਸੌ ਚਾਚੇ ਨੇ ਬਾਪ ਨਹੀਂ ਬਣ ਜਾਣਾ, ਬਾਪ ਨੇ ਬਾਪ ਨੇ ਘੇ ਨੇ ਘੇ ਰਹਿਣਾ।
ਜੀ। ਫਰਕ ਪੈ ਗਿਆ। ਜੀ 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 ਸ਼ੁਕਰੀਆ।
ਬਹੁਤ ਫਰਕ ਪੈ ਗਿਆ।
ਬਾਰਾਂਦਰੀ ਦੇ ਵਿੱਚ ਬੈਠੇ ਆ, ਹੋਰ ਵੀ ਸੱਜਣ ਸਾਡੇ ਸਾਥੀ ਬੈਠੇ, ਉਹਨਾਂ ਦੇ ਨਾਲ ਵੀ ਮੁਲਾਕਾਤਾਂ ਕਰਵਾਵਾਂਗੇ। ਇੱਥੇ ਆਈਏ ਜੀ ਫੇਰ।